ਸ਼ੌਰਿਆ ਯਾਤਰਾ 'ਚ ਭੀੜ ਹੋਣ ਕਾਰਨ ਪ੍ਰਸ਼ਾਸਨ ਨੂੰ ਸੂਚਿਤ ਕਰਨ ਤੇ ਵੀ ਸੁਰੱਖਿਆ ਨਹੀਂ ਦਿੱਤੀ ਗਈ: ਵੀ.ਐਚ.ਪੀ। ਵਿਸ਼ਵ ਹਿੰਦੂ ਪ੍ਰੀਸ਼ਦ ਅਤੇ ਬਜਰੰਗ ਦਲ ਨੇ ਸ਼ੌਰਿਆ ਯਾਤਰਾ ਲਈ ਇਕੱਤਰ ਹੋਈ ਭਾਰੀ ਭੀੜ ਵਿੱਚ ਪ੍ਰਸ਼ਾਸਨ ਵੱਲੋਂ ਐਸਡੀਐਮ ਅਤੇ ਡੀਐਸਪੀ ਰਾਜਪੁਰਾ ਨੂੰ ਲਿਖਤੀ ਸੂਚਨਾ ਦੇਣ ਦੇ ਬਾਵਜੂਦ ਸ਼ੌਰਿਆ ਯਾਤਰਾ ਨੂੰ ਸੁਰੱਖਿਆ ਮੁਹੱਈਆ ਨਾ ਕਰਵਾਉਣ ਤੇ ਨਾਰਾਜ਼ਗੀ ਪ੍ਰਗਟਾਈ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਪ੍ਰਧਾਨ ਨਰੇਸ਼ ਸ਼ਰਮਾ ਅਤੇ ਜਨਰਲ ਸਕੱਤਰ ਪੰਕਜ ਗੋਇਲ ਨੇ ਕਿਹਾ ਕਿ ਵਿਸ਼ਵ ਹਿੰਦੂ ਪ੍ਰੀਸ਼ਦ ਅਤੇ ਬਜਰੰਗ ਦਲ ਵੱਲੋਂ ਕੱਢੀ ਗਈ ਸ਼ੌਰਿਆ ਯਾਤਰਾ ਬਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਮੇਂ ਤੋਂ ਪਹਿਲਾਂ ਲਿਖਤੀ ਤੌਰ ਤੇ ਜਾਣੂ ਕਰਵਾਇਆ ਗਿਆ ਸੀ, ਪਰ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸੈਂਕੜੇ ਔਰਤਾਂ ਤੇ ਹਜ਼ਾਰਾਂ ਇਸ ਸ਼ੌਰਿਆ ਯਾਤਰਾ ਵਿੱਚ ਇਲਾਕੇ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ, ਪਰ ਪ੍ਰਸ਼ਾਸਨ ਨੇ ਸ਼ੌਰਿਆ ਯਾਤਰਾ ਨੂੰ ਕੋਈ ਸੁਰੱਖਿਆ ਮੁਹੱਈਆ ਨਹੀਂ ਕਰਵਾਈ। ਪ੍ਰਸ਼ਾਸਨ ਨੂੰ ਵਿਚਾਰ ਕਰਨਾ ਚਾਹੀਦਾ ਹੈ ਕਿ ਜੇਕਰ ਸ਼ੌਰਿਆ ਯਾਤਰਾ ਦੌਰਾਨ ਕਿਸੇ ਸ਼ਰਾਰਤੀ ਅਨਸਰ ਨੇ ਕੋਈ ਸ਼ਰਾਰਤ ਕੀਤੀ ਤਾਂ ਕੌਣ ਜ਼ਿੰਮੇਵਾਰ ਹੋਵੇਗਾ। ਇਸ ਸੰਬੰਧੀ ਜਦੋਂ ਥਾਣਾ ਸਿਟੀ ਦੇ ਐਸਐਚਓ ਬਲਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸ਼ੌਰਿਆ ਯਾਤਰਾ ਬਾਰੇ ਸਾਨੂੰ ਸੂਚਨਾ ਮਿਲੀ ਸੀ, ਪਰ ਕਿਸਾਨ ਅੰਦੋਲਨ ਕਾਰਨ ਜਦੋਂ ਅਧਿਕਾਰੀ ਸਰਦਾਰ ਡੱਲੇਵਾਲ ਦਾ ਮਰਨ ਵਰਤ ਖਤਮ ਕਰਨ ਲਈ ਪਟਿਆਲਾ ਪੁੱਜੇ ਤਾਂ ਵੱਡੀ ਗਿਣਤੀ ਵਿੱਚ ਫੋਰਸ ਪਟਿਆਲਾ ਭੇਜ ਦਿੱਤੀ ਗਈ, ਪਰ ਉਸ ਤੋਂ ਬਾਅਦ ਵੀ ਅਸੀਂ ਪੀਸੀਆਰ ਦੀ ਡਿਊਟੀ ਲਗਾ ਦਿੱਤੀ ਸੀ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
बोलिए सियापति रामचंद्र महाराज की जय, पवन सुत हनुमान जी की जय। जय श्री राम, जय श्री राम, जय श्री राम।
ਅੱਜ ਪੂਰੇ ਸ਼ਹਿਰ ਵਾਸੀਆਂ ਨੂੰ, ਪੂਰੇ ਕਾਰਜਕਰਤਾਵਾਂ ਨੂੰ, ਪੂਰੇ ਆਪਣੀ ਟੀਮ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਕਈ ਮਹੀਨਿਆਂ ਦੀ ਤਪੱਸਿਆ ਅੱਜ ਰੰਗ ਲਿਆਈ ਔਰ ਸਾਰਾ ਹੀ ਸ਼ਹਿਰ ਇਸ ਸ਼ੌਰਿਆ ਯਾਤਰਾ ਦੇ ਵਿੱਚ ਉਮੜ ਕੇ ਪਿਆ। ਅਸੀਂ ਵਿੱਚੋਂ ਰਸਤੇ ਦੇ ਵਿੱਚ ਇੱਕ ਦੋ ਜਗ੍ਹਾ ਥੋੜੀ ਜਿਹੀ ਕਾਊਂਟਿੰਗ ਕਰਨੇ ਦੀ ਕੋਸ਼ਿਸ਼ ਕੀਤੀ। ਜਿਹੜੀ ਮੋਟਰਸਾਈਕਲ ਸਕੂਟਰ ਸੀਗੇ, ਲਗਭਗ ਹਜ਼ਾਰ ਦੀ ਸੰਖਿਆ ਦੇ ਵਿੱਚ ਸੀਗੇ, ਜਿਸ ਦੇ ਵਿੱਚ ਤਕਰੀਬਨ ਦੋ ਸੌ ਮੋਟਰਸਾਈਕਲ ਸਕੂਟਰਾਂ ਤੇ ਮਹਿਲਾਵਾਂ ਦੀ ਵਿੱਚ ਸੀਗੀਆਂ। ਮਹਿਲਾਵਾਂ ਦੀ ਭੂਮਿਕਾ ਬਹੁਤ ਅੱਛੀ ਰਹੀ, ਪੂਰੀ ਯਾਤਰਾ ਦੇ ਵਿੱਚ ਠਾਕੁਰ ਦੁਆਰੇ ਤੱਕ ਸਾਡੇ ਨਾਲ ਰਹੀਆਂ। ਤੇ ਲੇਕਿਨ ਇਸ ਸਾਰੀ ਯਾਤਰਾ ਦਾ ਪੂਰਾ ਸਮਾਜ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਵੀ ਗਿਆ। ਅਸੀਂ ਟਾਈਮ ਟਾਈਮ ਤੇ ਹਿੰਦੂ ਸਮਾਜ ਨੂੰ ਜਗਾਉਣ ਵਾਸਤੇ ਐਸੇ ਕਾਰਜਕ੍ਰਮ ਕਰਦੇ ਰਹਿੰਦੇ ਹੈਗੇ ਹਾਂ। ਲੇਕਿਨ ਪਤਾ ਨਹੀਂ ਪ੍ਰਸ਼ਾਸਨ ਨੂੰ ਕਿਆ ਤਕਲੀਫ ਹੈ ਸਾਡੇ ਇਸ ਦੇ ਨਾਲ। ਸਾਰੀ ਉਹਨਾਂ ਨੂੰ ਸਾਰੀ ਇਨਫੋਰਮੇਸ਼ਨਸ ਦਿੱਤੀਆਂ, ਸਭ ਕੁਝ ਦਿੱਤੀਆਂ ਤੇ ਲੇਕਿਨ ਇੱਕ ਵੀ ਪ੍ਰਸ਼ਾਸਨ ਦਾ ਬੰਦਾ ਪੂਰੀ ਯਾਤਰਾ ਦੇ ਦੌਰਾਨ ਸਾਡੇ ਨੇੜੇ ਨੇੜੇ ਨਹੀਂ ਲੱਗਿਆ।
ਨਾ ਕੋਈ ਪੀਸੀਆਰ ਲੱਗੀ, ਨਾ ਕੋਈ ਲੇਡੀ ਪੁਲਿਸ ਲੱਗੀ। ਹਾਲਾਂਕਿ ਉਹਨਾਂ ਨੂੰ ਇਨਫੋਰਮ ਕੀਤਾ ਗਿਆ ਸੀਗਾ ਕਿ ਵੀ ਸਾਡੇ ਨਾਲ ਦੁਰਗਾ ਵਾਹਿਨੀ ਔਰ ਮਾਤਰ ਸ਼ਕਤੀ ਦੀ ਬਹੁਤ ਬੜੀ ਸੰਖਿਆ ਦੇ ਵਿੱਚ ਮਹਿਲਾਵਾਂ ਨਿਕਲਣਗੀਆਂ। ਲੇਡੀ ਪੁਲਿਸ ਵਾਸਤੇ ਵੀ ਕਿਹਾ ਸੀਗਾ। ਸਾਨੂੰ ਆਪਣੀ ਸੁਰੱਖਿਆ ਵਾਸਤੇ ਕੋਈ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ ਹੈ। ਸਾਡੇ ਆਪਣੇ ਕਾਰਜਕਰਤਾ ਬਹੁਤ ਸਕਸ਼ਮ ਹੈਗੇ ਹੈ ਔਰ ਬੜੇ ਡਿਸਪਲਿਨ ਨਾਲ ਚੱਲਣੇ ਵਾਲੇ ਲੋਕ ਹੈ। ਲੇਕਿਨ ਹੁੰਦਾ ਕਿਆ ਹੈ ਕਿ ਵੀ ਇਸ ਇੰਨੀ ਬੜੀ ਜਦ ਯਾਤਰਾ ਨਿਕਲਦੀ ਹੈ, ਕੁਝ ਲੋਕ ਵਿਰੋਧੀ ਹੁੰਦੇ ਹੈ, ਕੋਈ ਸ਼ਰਾਰਤੀ ਤੱਤਵ ਹੁੰਦੇ ਹੈ। ਰਸਤੇ ਮਾ ਕੋਈ ਕੀ ਛੇੜਖਾਨੀ ਕਰਦੇ ਕਿਸੇ ਨਾਲ, ਕੋਈ ਕੁਝ ਕਰ ਦੇਵੇ, ਮਾਹੌਲ ਗਰਮ ਹੁੰਦਾ ਹੈ, ਵੈਸੇ ਹੀ ਮਾਹੌਲ ਖਰਾਬ ਹੋ ਜਾਂਦਾ ਹੈਗਾ। ਫਿਰ ਬਾਅਦ ਦੇ ਵਿੱਚ ਐਸੇ ਆਰੋਪ ਲੱਗਦੇ ਹੈ ਕਿ ਵੀ ਬਜਰੰਗ ਦਲ ਵਾਲਿਆਂ ਨੇ ਇਹ ਕਰਤਾ, ਉਹ ਕਰਤਾ। ਇਸ ਤੋਂ ਅੱਛਾ ਹੈ ਵੀ ਸੁਰੱਖਿਆ ਪਹਿਲਾਂ ਹੀ ਕੀਤੀ ਜਾਣੀ ਚਾਹੀਦੀ ਸੀ।
ਤੁਸੀਂ ਇਹ ਵਾਲੀ ਜੋ ਇਨਫੋਰਮੇਸ਼ਨ ਹੈ ਸ਼ੋਭਾ ਯਾਤਰਾ, ਸ਼ੌਰਿਆ ਯਾਤਰਾ ਦੀ, ਇਹ ਕਿੰਨੇ ਦਿਨ ਪਹਿਲਾਂ ਪ੍ਰਸ਼ਾਸਨ ਨੂੰ ਦਿੱਤੀ?
ਇਹ ਹੋ ਗਏ ਚਾਰ ਪੰਜ ਦਿਨ ਪਹਿਲਾਂ ਦੇਤੀ ਸੀਗੀ।
ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ।
ਆਸ਼ਵਾਸਨ ਦਿੱਤਾ ਸੀਗਾ, ਸਾਨੂੰ ਕਿਹਾ ਗਿਆ।
ਤੇ ਲੇਕਿਨ ਹੁਣ ਇਹਦੇ ਵਿੱਚ ਕਿਹਦੀ ਨਲਾਇਕੀ ਸਮਝਦੇ ਹੋ?
ਉਹ ਪ੍ਰਸ਼ਾਸਨ ਦੀ ਨਲਾਇਕੀ ਹੈ ਜਾਂ ਫਿਰ ਉਹਨਾਂ ਦੇ ਬੈਠੇ ਉੱਪਰ ਬੌਸਾਂ ਦੀ ਨਲਾਇਕੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਮਨਾ ਕੀਤਾ ਹੋਊਗਾ ਕਿ ਵੀ ਇਹਨਾਂ ਨੂੰ ਸੁਰੱਖਿਆ ਨਹੀਂ ਦੇਣੀ। ਪਤਾ ਨਹੀਂ ਹਿੰਦੂਆਂ ਨੂੰ ਇਕੱਠੇ ਹੁੰਦੇ ਆ ਤਾਂ ਇਹਨਾਂ ਨੂੰ ਤਕਲੀਫ ਹੁੰਦੀ ਹੈ ਜਾਂ ਕਿਆ ਹੁੰਦੇ ਹੈ।
ਨਹੀਂ, ਪ੍ਰਧਾਨ ਹੋਣ ਦੇ ਨਾਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਬੁਲਾ ਲਈ, ਹੁਣ ਇਸ ਤੋਂ ਅੱਗੇ ਤੁਸੀਂ ਉੱਚ ਅਧਿਕਾਰੀਆਂ ਕੋਲ ਵੀ ਜਾਓਗੇ?
ਅਸੀਂ ਨਹੀਂ, ਅਸੀਂ ਕਿਸੇ ਕੋਲ ਡਰ ਨਹੀਂ ਜਾਣਾ ਹੈਗਾ। ਸਾਨੂੰ ਕਿਸੇ ਤੋਂ ਕੋਈ ਡਰ ਨਹੀਂ ਹੈਗਾ। ਅਸੀਂ ਆਪਣੇ ਆਪ ਸਕਸ਼ਮ ਹਾਂ ਆਪਣੀ ਸੁਰੱਖਿਆ ਕਰਨੇ ਵਾਸਤੇ। ਲੇਕਿਨ ਅਸੀਂ ਇਹ ਕਹਿੰਦੇ ਹਾਂ ਕਿ ਵੀ ਜਦ ਇੰਨੇ ਬੜੇ ਬੜੇ ਸਮਾਗਮ ਹੁੰਦੇ ਹੈਗੇ ਆ ਤਾਂ ਪ੍ਰਸ਼ਾਸਨ ਦੀ ਕੋਈ ਨਾ ਕੋਈ ਦਾਇਤਵ ਬਣਦਾ ਹੈਗਾ ਵੀ ਉਹ ਸਮਾਜ ਦੇ ਵਿੱਚ ਇੱਕ ਮੈਸੇਜ ਦੇਵੇ ਕਿ ਵੀ ਉਹ ਉਹਨਾਂ ਦਾ ਦਾਇਤਵ ਬਣਦਾ ਸੀਗਾ ਸਾਨੂੰ ਸਿਕਿਉਰਿਟੀ ਦਿੰਦੇ। ਸਾਨੂੰ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ, ਸਾਡੇ ਮੁੰਡੇ ਬਹੁਤ ਲੱਗੇ ਹੋਏ ਥੇ। ਜੇ ਡੇਢ ਦੋ ਹਜ਼ਾਰ ਬੰਦਾ ਸਾਡਾ ਨਾਲ ਚੱਲ ਰਿਹਾ ਸੀਗਾ।
ਲੇਕਿਨ ਫਿਰ ਵੀ ਇੱਕ ਪ੍ਰਸ਼ਾਸਨ, ਪ੍ਰਧਾਨ ਜੀ, ਫੇਰ ਵੀ ਪ੍ਰਸ਼ਾਸਨ ਦੀ ਸਿਕਿਉਰਿਟੀ ਦੀ ਜ਼ਰੂਰਤ ਤਾਂ ਪੈਂਦੀ ਹੈ ਇਹ।
ਮੈਂ ਮੈਂ ਕਹਿ ਰਿਹਾ ਕੱਲ ਨੂੰ ਕੋਈ ਸ਼ਰਾਰਤੀ, ਨੂੰ ਬਹੁਤ ਦਿਨ ਪਹਿਲਾਂ ਦੀ ਯਾਦ ਆ ਰਹੀ ਹੈ, ਅੱਜ ਤੋਂ ਪੰਜ ਦਸ ਬਾਰਾਂ ਸਾਲ ਪਹਿਲਾਂ ਇਵੇਂ ਹੀ ਅਸੀਂ ਜਨਮਾਸ਼ਟਮੀ ਦੀ ਸ਼ੋਭਾ ਯਾਤਰਾ ਕੱਢੀ ਤੇ ਇੱਕ ਟਰੱਕ ਡਰਾਈਵਰ ਟਰੱਕ ਲਿਆ ਕੇ ਫਸਾ ਕੇ ਖੜਾ ਹੋ ਗਿਆ ਸਾਡੇ ਵਿੱਚ, ਉਹਦੇ ਨਾਲ ਉਹੀ ਝਗੜਾ ਹੋਇਆ।
ਹਾਂ,
ਨਹੀਂ ਤਾਂ ਜੇ ਪ੍ਰਸ਼ਾਸਨ ਖੜਾ ਹੁੰਦਾ ਝਗੜਾ ਕਿਉਂ ਹੋਵੇ? ਅੱਜ ਵੀ ਕੁਝ ਸ਼ਰਾਬੀ ਜੇ ਤੱਤਵ ਨਾਲ ਨਾਲ ਸਾਡੇ ਚੱਲ ਰਹੇ ਸੀ, ਉਹ ਤਾਂ ਸਾਡੇ ਮੁੰਡਿਆਂ ਨੇ ਥੋੜਾ ਜਿਹਾ ਦੂਰ ਰੱਖਿਆ ਉਹਨਾਂ ਨੂੰ।
ਤੇ ਪ੍ਰੈਸ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਅਸੀਂ ਉਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਉਹ ਕਿਸੇ ਨਾ ਕਿਸੇ ਦੇ ਇਸ਼ਾਰੇ ਦੇ ਉੱਤੇ ਜਾਂ ਕਿਸੇ ਤੇ ਜੇ ਕਿਸੇ ਦੀ ਨਾਕਾਮੀ ਹੈ, ਕਿਉਂਕਿ ਐਸਐਚਓ ਨੇ ਸਾਨੂੰ ਲਿਖ ਕਿਹਾ ਸੀਗਾ ਕਿ ਵੀ ਤੁਹਾਡੇ ਕੋਲ ਸਿਕਿਉਰਿਟੀ ਆਏਗੀ, ਲੇਕਿਨ ਕਿਉਂ ਨਹੀਂ ਆਈ? ਐਸਾ ਕਿਹੜਾ ਤੂਫਾਨ ਆ ਗਿਆ ਕਿ ਸਾਡੇ ਕੋਲ ਸਿਕਿਉਰਿਟੀ ਨਹੀਂ ਪਹੁੰਚੀ? ਉਹ ਮੈਨੂੰ ਤਾਂ ਕੋਈ ਬੰਦਾ ਇੱਥੇ ਦਿਖਿਆ ਨਹੀਂ, ਇੱਕ ਵੀ ਬੰਦਾ ਨਹੀਂ ਦਿਖਿਆ ਪੂਰੀ ਯਾਤਰਾ ਦੇ ਵਿੱਚ। ਕਿੱਥੇ ਦਾ ਦਿਖਿਆ ਹੋਵੇ ਕੋਈ ਟ੍ਰੈਫਿਕ ਪੁਲਿਸ ਵਾਲਾ, ਕੋਈ ਕੁਝ ਕੁਝ ਨਹੀਂ ਦਿਖਿਆ। ਇੰਨੀ ਬੜੀ ਸੰਖਿਆ ਮੈਂ
ਨਹੀਂ, ਇਹਦਾ ਮਤਲਬ ਇਹ ਹੈ ਵੀ ਇਹ ਰਾਜਨੀਤੀ ਇੱਕ ਸਾਥ ਜਿਹੜੀ ਹੈ ਹਿੰਦੂ ਸੁਰੱਖਿਆ।
ਹਾਂ, ਹੋ ਸਕਦਾ ਇਸੇ ਪਿੱਛੇ ਰਾਜਨੀਤੀ ਵੀ ਹੋਵੇ। ਜਦ ਹਿੰਦੂ ਇਕੱਠੇ ਹੁੰਦੇ ਆ ਤਾਂ ਬਹੁਤ ਲੋਕਾਂ ਦੇ ਪੇਟਾਂ 'ਮਾ ਦਰਦ ਹੁੰਦਾ ਹੈਗਾ। ਔਰ ਜਦ ਕਿ ਆਪਣਾ ਰਾਜਪੁਰਾ ਤਾਂ ਸ਼ੁਰੂ ਤੋਂ, ਅੱਜ ਤੋਂ ਨਹੀਂ, ਮੇਰਾ ਉੱਨੀ ਸੌ ਅੱਸੀ ਪਚੱਤਰ ਅੱਸੀ ਤੋਂ ਰਾਜਪੁਰਾ ਹਿੰਦੂਤਵ ਦੇ ਲਈ ਬੜਾ ਮੰਨਿਆ ਗਿਆ ਹੈਗਾ ਔਰ ਇਹ ਹਰੇਕ ਕਾਰਜਕ੍ਰਮ ਹੈ ਬੜ ਚੜ ਕੇ ਹੋਏ ਆ ਤੇ ਪੂਰੀ ਤਰ੍ਹਾਂ ਕਵਰ ਕਰਨਾ ਚਾਹੀਦਾ ਸੀ ਸਾਡੇ ਹਿਸਾਬ ਨਾਲ ਤਾਂ। ਲੇਕਿਨ ਹੁਣ ਅਸੀਂ ਅੱਜ ਮਨ ਸਾਡਾ ਤਾਂ ਨਹੀਂ ਕਰਦਾ, ਅੱਗੇ ਅਸੀਂ ਹਮੇਸ਼ਾ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਕਰਦੇ ਹਾਂ, ਹਰੇਕ ਚੀਜ਼ ਉਹਨਾਂ ਨੂੰ ਦੱਸਦੇ ਹਾਂ। ਜੇ ਉਹਨਾਂ ਨੇ ਕੁਝ ਕਰਨਾ ਹੀ ਨਹੀਂ, ਫਿਰ ਅਸੀਂ ਉਹਨਾਂ ਨੂੰ ਇਨਫੋਰਮ ਕਿਸ ਗੱਲ ਦਾ ਕਰਿਆ ਕਰੀਏ?
ਤੇ ਜੋ ਸ਼ੋਭਾ ਯਾਤਰਾ ਨਿਕਾਲੀ ਗਈ ਹੈ, ਸ਼ੌਰਿਆ ਯਾਤਰਾ, ਤੇ ਸਾ- ਸਾਰਾ ਰਾਜ ਹੈ ਇਸ ਪਰ।
सबसे पहले तो आज की शौर्य यात्रा को कवर करने के लिए राजपुरा की प्रेस मीडिया यहाँ सब पधारी है, उसका बहुत बहुत धन्यवाद। सबको जय श्री राम। विश्व हिंदू परिषद बजरंग दल की ओर से श्री राममयी श्री राम जन्मभूमि और श्री गीता जयंती के उपलक्ष्य में ये विशेष शौर्य यात्रा का आयोजन किया गया था। लेकिन शौर्य यात्रा में सभी हिंदू सनातन धर्म प्रेमियों ने अपना तन मन धन से बहुत योगदान किया। विशेष शिकायत हमको प्रशासन से है। प्रशासन को हमने एसडीएम साहब को, डीएसपी साहब को सिटी थाना में सूचना दी और लिखित सूचना दी। उसके बावजूद दो से ढाई हजार लोगों की इस यात्रा में, जिसमें आधे से अधिक हमारी मातृशक्ति महिलाएं थीं, उनकी सुरक्षा सिक्योरिटी के लिए कोई नहीं आया। एक भी पुलिस मुलाजिम नहीं था, एक भी सिक्योरिटी का कोई बंदा नहीं था। ये प्रशासन की बहुत बड़ी नालायकी है, बहुत बड़ी प्रशासन की लैप्स है। कल को कोई घटना हो जाती तो ये लोग हिंदू और बजरंग दल को, विश्व हिंदू परिषद को दोषी ठहराते, इन लोगों ने गुंडागर्दी की है। लेकिन प्रशासन की ये बहुत बड़ी नालायकी है। हम विश्व हिंदू परिषद बजरंग दल के लोग प्रशासन की इस नालायकी की बहुत बड़ी निषेधी करते हैं। विश्व हिंदू परिषद बजरंग दल इसी प्रकार की शोभा यात्रा हमेशा निकालता रहेगा, क्योंकि हम लोग धर्म के लिए समर्पित लोग हैं और सदा धर्म के लिए कार्य करने वाले लोग हैं, शांतिमय वातावरण रखने वाले लोग हैं। इसी प्रकार इससे भी बड़ी बड़ी यात्राएं हम निकालेंगे। लेकिन इस यात्रा से एक सबक मिला है कि प्रशासन को हम लोग जो हर बार सूचना देते हैं, प्रशासन में बिल्कुल सहयोग नहीं करता है। आगे से हम विचार करेंगे, हजार बार सोचेंगे प्रशासन को इतला देना है या नहीं देना है, प्रशासन को बताना है नहीं बताना है।
ਪੰਡਿਤ ਜੀ, ਇਹ ਪਹਿਲੀ ਵਾਰੀ ਹੋਇਆ ਵੀ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ ਜਾਂ ਪਹਿਲੇ ਵੀ ਇਦਾਂ ਦੀ ਕੋਈ ਹਰਕਤਾਂ ਹੁੰਦੀਆਂ ਨੇ?
पहले भी इस बार कई बार देखा गया है, प्रशासन तो हमें सहयोग बिल्कुल नहीं करता है। हम लोग अपने ही बलबूते पर, अपने ही वॉलंटियर हैं जो बड़े डेडिकेट लोग हैं, वो सब मिलकर के इस यात्रा की सुरक्षा करते हैं। प्रशासन में बहुत सहयोग नहीं करता है।
ਇਸ ਦਾ ਕੀ ਕਾਰਨ ਮੰਨਦੇ ਹੋ ਪੰਡਿਤ ਜੀ ਵੀ ਕਿਉਂ ਨਹੀਂ ਪ੍ਰਸ਼ਾਸਨ ਸਾਥ ਦਿੰਦਾ?
ये जी ये इसमें मेन तो सब सरकार की ही मैं नालायकी कहूंगा।
ਹਾਲਾਂਕਿ ਕਿਸ ਸਰਕਾਰ ਦੀ, ਸੈਂਟਰ ਦੀ ਜਾਂ
जो प्रदेश सरकार की जिम्मेदारी होती है, सेंटर का इससे बहुत लेखा जोखा नहीं होता है। ये तो प्रदेश सरकार है, स्थानीय सरकार है, स्थानीय प्रशासन है, उसकी जिम्मेदारी बनती है हर नागरिक को सुरक्षा दे, वो चाहे किसी भी धर्म विशेष को मानता हो। हम तो अपनी संस्कृति की बात करते हैं, हमें सुरक्षा नहीं देती तो हम तो सोचते हैं किसी को सुरक्षा नहीं होगी। ऐसी ऐसी सरकार की भी हम बहुत बड़ी निषेधी करते हैं जी।